ਬਹੁਤ ਬਹੁਤ ਪਿਆਰ ਦਿੱਤਾ ਤੁਸੀਂ ਸਾਰਿਆਂ ਦੇ ਜਿਹੜੇ ਧੰਨਵਾਦ ਇਹ ਮਾਈਕ ਤਾਂ ਬੰਦ ਕਰੋ ਧੰਨਵਾਦ ਉਹ ਮਾਈਕ ਤਾਂ ਬੰਦ ਕਰੋ ਪਿੱਛੋਂ ਕਿੰਨੇ ਨੂੰ ਪੁਜਾਰਿਆ ਆਪਾਂ ਬਾਦਲ ਸਾਹਿਬ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜ਼ੋਰ ਜ਼ੋਰ ਧੰਨਵਾਦ ਯਾ ਟੋਪੰਤੀ ਚਾਪੜਾ ਬੜਾ ਬੜਾ ਪ੍ਰਾਲਾ ਕਰਦੀ ਪੰਜਾਬ ਚ ਜਾਂਦੇ ਪਿਆ ਸਿਰਫ ਇਤੋ ਹੀ ਸਵਾਲ ਹੈ 5 ਸਾਲ ਆਪਾਂ ਤੁਸੀਂ ਆਪੋ ਫਰੋਜੇਪੁਰ ਚ ਆਪਾਂ ਇਸ ਨੂੰ ਪਾ ਲਿਆ ਤਾਰਿਆਂ ਸਹਿਜਾ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਪਿਆਰ ਦੇ ਨਾਲ ਤੁਸੀਂ ਸਾਰਿਆਂ ਦੇ ਜਿਹੜਾ ਪਰਿਵਾਰ ਬਹੁਤ ਬਹੁਤ ਕਰ ਰਿਹਾ ਪਿੱਛੋਂ ਜਿੰਦੂ ਦੀ ਬੁਜਾਰੀ ਆਪਾਂ ਮਾਦ ਸਾਹਿਬ ਤਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦੇ ਪਿਆਰ ਦਾ ਬਹੁਤ ਮੇਰਾ ਨਾਮ ਬ੍ਰਿਮ ਸਿੰਘ ਹੈ ਬ੍ਰਿਮ ਸਿੰਘ ਗੱਲਬਾਤ ਉਹਨਾਂ ਨਾਲ ਆਪਾਂ ਇੱਕੋ ਹੀ ਇੱਕ ਦੋ ਸਵਾਲ ਕੀਤੇ ਨੇ ਪਹਿਲਾਂ ਆਪਾਂ ਨੂੰ ਇਹ ਸਵਾਲ ਕੀਤਾ ਵੀ ਤੁਸੀਂ ਜਿਹੜਾ ਪੰਜਾਬ ਬਚਾਓ ਤੁਸੀਂ ਯਾਤਰਾ ਕੱਢਦੇ ਵੇ ਵਧੀਆ ਉਪਰਾਲਾ ਹੈ ਪਰ ਸਾਨੂੰ ਇਹ ਦੱਸੋ ਵੀ ਸਾਡੇ ਫਰੋਜਪੁਰ ਤੁਸੀਂ 5 ਸਾਲ ਤੋਂ ਹੀ ਸਾਡੇ ਮੌਜੂਦਾ ਐਮਪੀਏ 5 ਸਾਲਾਂ ਦੇ ਵਿੱਚ ਤੁਸੀਂ ਇੱਕ ਵਾਰੀ ਵੀ ਨਹੀਂ ਆਏ ਪਹਿਲਾ ਸਵਾਲ ਸਾਡਾ ਉਹਨਾਂ ਨੂੰ ਇਹ ਸੀ ਉਹ ਕਹਿੰਦੇ ਵੀ ਅਸੀਂ ਪੂਰਾ ਪੰਜਾਬ ਵੇਖਣਾ ਹੁੰਦਾ ਹੈ ਵੀ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਅਸੀਂ ਦੂਜੀ ਗੱਲ ਇਹ ਕੀਤੀ ਵੀ ਜੇ ਤੁਸੀਂ ਸਾਰਾ ਪੰਜਾਬ ਵੇਖਣਾ ਹੁੰਦਾ ਤੁਸੀਂ ਪੰਜਾਬ ਬਚਾਓ ਯਾਤਰਾ ਕੀਤੀ ਕਿੰਦੇ ਤੋਂ ਪੰਜਾਬ ਵੇ ਜਾਣਾ ਉਹਨਾਂ ਕੋਲੋਂ ਕੋਈ ਜਵਾਬ ਨਹੀਂ ਸੀ ਅੱਜ ਉਹਨਾਂ ਨੇ ਇਹ ਹੀ ਕਿਹਾ ਵੀ ਜੇ ਤੁਸੀਂ ਪੰਜਾਬ ਬਚਾਉਣਾ ਹੈ ਵੀ ਜੇ ਤੁਸੀਂ ਚਿੱਟੇ ਤੋਂ ਬਚਾਉਣਾ ਕਹਿੰਦੇ ਇਹ ਚਿੱਟਾ ਕਿਹਨੇ ਲੈ ਕੇ ਆਂਦਾ ਜੇ ਤੁਸੀਂ ਕਹਿੰਦੇ ਜੇ ਇਹੀ ਪੰਜਾਬ ਬਚਾਉਣਾ ਅਸੀਂ ਜਿਹੜਾ ਬੇਬਦ ਬੇਅਦ ਵੀ ਹੋਈਆਂ ਨੇ ਉਹ ਕਿੰਦੀ ਸਰਕਾਰ ਚ ਹੋਈਆਂ ਨੇ ਗੈਂਗਸਟਰਵਾਦ ਆਇਆ ਉਹ ਕਿੰਨਾਂ ਦੀ ਸਰਕਾਰ ਚ ਆਇਆ ਆਪਾਂ ਪੰਜਾਬ ਬਚਾਉ ਕਿੰਦੇ ਤੋਂ ਕਰਨਾ ਹੈ ਰੇਤਾ ਦਾ ਜਿਹੜਾ ਘਟਾਲਾ ਸਾਰਾ ਕੁਝ ਹੋਇਆ ਕਿੰਨਾਂ ਦੀ ਸਰਕਾਰ ਚ ਹੋਇਆ ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਇਹ ਸਿਰਫ ਇੱਕ ਛੜਯੰਤਰ ਹੈ ਵੀ ਇੱਕ ਸਿਰਫ ਇੱਕ ਐਵੇਂ ਚਾਲ ਖੇਡੀ ਜਾ ਰਹੀ ਹੈ ਇਲੈਕਸ਼ਨ ਨੇੜੇ ਆ ਗਏ ਨੇ ਨਾਰੇ ਲਾਣੇ ਸ਼ੁਰੂ ਕਰਤੇ ਜਦੋਂ ਅਸੀਂ ਪੁੱਛਿਆ ਉਹਨਾਂ ਨੇ ਪਿੱਛੇ ਮਾਈਕ ਚੱਲਦਾ ਪਿਆ ਸੀ ਉਹਨਾਂ ਨਾਰੇ ਲਾਣੇ ਸ਼ੁਰੂ ਕਰਤੇ ਕੋਈ ਏਡਾ ਖਾਸ ਸਾਨੂੰ ਜਵਾਬ ਕੋਈ ਇੱਕ ਵੀ ਨਹੀਂ ਮਿਲਿਆ ਬਾਦੋਂ ਸਾਹਿਬ ਤੋਂ ਕੋਈ ਐਵੇਂ ਫੇਕਿਆ ਸਾਰਾ ਕੁਝ ਤਾਂ ਕਿੰਨਾ ਸਮਾਂ ਹੋ ਗਿਆ ਸੁਨੀਲ ਬਾਗ ਲੇਖੇ ਨਹੀਂ ਬੜੇ ਆ ਗਏ ਮੈਂ ਕਹਿੰਦਾ ਜੀ ਉਹ ਤਾਂ ਗੁੰਮਸ਼ੁਦਾ ਅਸੀਂ ਤਾਂ ਇੱਥੇ ਪੋਸਟਰ ਲਾਉਂਦੇ ਰਿਆਂ ਗੁੰਮਸ਼ੁਦਾ ਦੀ ਤਲਾਸ਼ ਦੇ ਵੀ ਗੁੰਮਸ਼ੁਦਾ ਰਹੇ ਨੇ ਉਹ 5 ਸਾਲ ਚਾਏ ਨਹੀਂ ਇੱਕ ਵਾਰੀ ਆਏ ਸੀ ਜਦੋਂ ਐਮਪੀ ਬੜੇ ਸੀ ਉਹ ਵੀ ਬਾਰਿਸ਼ ਹੋ ਗਈ ਬਾਰਿਸ਼ ਦੇ ਵਿੱਚ ਉਹ ਅੱਧ ਦੇ ਵਿੱਚ ਗਾਰੀਓ ਕੈਨਸਲ ਆਪਣਾ ਪ੍ਰੋਗਰਾਮ ਕਰਕੇ ਉਹ ਧੰਨਵਾਦ ਕਰਨ ਤੱਕ ਨਹੀਂ ਆਏ ਫਰੋਜ ਪ੍ਰਵਾਸੀਆਂ ਦਾ ਧੰਨਵਾਦ ਕਰਨ ਲਈ ਐਮਪੀ ਕੋਟੇ ਦੇ ਵਿੱਚ ਫੰਡ ਹੁੰਦੇ ਆ ਫਰੋਜਪੁਰ ਦੇ ਐਮਪੀ ਨੇ ਸੁਖਵੀਰ ਸਿੰਘ ਬਾਦਲ ਉਹਨਾਂ ਵੱਲੋਂ ਕੋਈ ਫੰਡ ਦਿੱਤੇ ਕਿ ਫਰੋਜ ਪ੍ਰਵਾਸੀਆਂ ਨੂੰ ਬਿਲਕੁਲ ਜਿਨੀ ਇੱਕ ਵੀ ਫੰਡ ਨਹੀਂ ਆਇਆ ਫਰੋਜਪੁਰ ਨੂੰ ਇਹ ਤੋਂ ਤਾਂ ਕਿ ਜਿਹੜਾ ਪੀਜੀਆਈ ਸੈਟਲਾਈਟ ਸੈਂਟਰ ਆਣਾ ਸੀ ਉਹ ਇਹਨਾਂ ਦੇ ਐਮਪੀ ਇਹ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਰੋਲਾ ਪਾ ਸਕਦੇ ਸੀ ਇਹਨਾਂ ਨੇ ਇੱਕ ਵਾਰੀ ਵੀ ਜਾ ਕੇ ਨਹੀਂ ਕਿਹਾ ਕਿ ਜਿਹੜਾ ਸਾਡਾ ਪੀਜੀਆਈ ਉਹ ਨਹੀਂ ਬਣ ਰਿਹਾ ਉਹਨੂੰ ਬਣਾਇਆ ਜਾਵੇ ਕੋਈ ਕੰਮ ਨਹੀਂ ਕੀਤਾ ਨਾ ਨਹੀਂ ਤਾਂ ਇਹਨਾਂ ਨੂੰ ਜਾ ਕੇ ਕਹਿਣਾ ਚਾਹੀਦਾ ਸੀ ਪੀਜੀਆਈ ਬਾਰੇ ਤਾਂ ਕਮ ਸੇ ਕਮ ਜਾ ਕੇ ਕਹਿ ਸਕਦੇ ਸੀ ਉਹ ਵੀ ਨਹੀਂ ਕਿਹਾ ਕਿ ਕੇਂਦਰੀ ਮੰਤਰੀ ਸੀਗੇ ਹਰਸ਼ਿਮਰਤ ਕੋਰ ਬਾਦਲ ਉਹਨਾਂ ਦੀ ਦੇਣ ਆ ਜਿਹੜੀ ਪੀਜੀਆਈ ਨਹੀਂ ਜੀ ਨਹੀਂ ਜਿਹੜੇ ਕੇਂਦਰ ਮੰਤਰੀ ਹਰਸ਼ਿਮਰਤ ਕੋਰ ਬਾਦਲ ਨਹੀਂ ਉਹ ਤਾਂ ਚਾਕੇ ਬਠਿੰਡੇ ਲੈ ਚੱਲੇ ਸੀ ਉਹਨਾਂ ਤੋਂ ਤਾਂ ਮਸਾ ਵੇਚਾ ਕੇ ਬਰੋਈਪੁਰ ਲਿਆਂਦਾ ਗਿਆ ਸੀ ਉਹ ਤੁਸੀਂ ਲਿਆਂਨ ਦੀ ਗੱਲ ਛੱਡੋ ਉਹ ਤਾਂ ਲੈ ਚੱਲੇ ਸੀ ਇੱਥੇ